ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਣੇ ਚੈਨਲ ਦੀ 11ਵੀਂ ਵੀਡੀਓ ਬਈ। 2 ਦਿਨ ਹੋ ਗਏ ਪਹਿਲਾਂ ਵੀਡੀਓ ਨਹੀਂ ਪਾਈ, ਕਿਤੇ ਗਏ ਸੀਗੇ ਕੰਮ ਬਾਹਰ। ਅੱਜ ਆਪਣੇ ਚੈਨਲ ਦੀ 11ਵੀਂ ਵੀਡੀਓ ਆਹ ਦੇਖੋ ਬਈ। ਹੁਣ ਤਾਂ 13 ਨੰਬਰ ਵੀਡੀਓ ਬਣੀ, ਪਰ 11ਵੀਂ ਵੀਡੀਓ 2 ਦਿਨ ਹੋ ਗਏ ਪਾਈ ਨਹੀਂ ਸੀ, ਗਏ ਸੀ ਕਿਤੇ। ਤੇ ਆਹ ਕੱਟੀ ਆਪਣੀ 13 ਦਿਨਾਂ ਦੀ ਹੋ ਗਈ। ਹਾਂ, ਮਾੜਾ ਮਿੱਟੀ ਮੁੱਟੀ ਖਾਂਦੀ ਹੋਊ ਨਾ ਇਹ। ਚਲ, ਇਹਨੇ ਵੀ ਕੱਲ੍ਹ ਦੁੱਧ ਘੱਟ ਪੀਤਾ, ਮੈਂ ਕਿਤੇ ਮਿੱਟੀ ਮੁੱਟੀ ਖਾਣ ਕਰਕੇ ਨਾ ਹੋ ਗਿਆ ਹੋਵੇ। ਉਹ ਤਾਂ ਟੀਕਾ ਲਵਾਇਆ ਇਹਦੇ। ਦੇਖੋ ਬਈ, ਉਹ ਦੋ ਘੁੱਗੀਆਂ ਬੈਠੀਆਂ ਸਾਡੇ, ਉਹ ਬੈਠੀਆਂ ਤਾਹਾਂ ਦੋ ਸਵੇਰੇ ਵੇਲੇ। ਇੱਕ ਨਾ ਬਈ ਇਹ ਗਰਮੀ 'ਚ ਐਂ ਪਾਣੀ ਭਰ ਕੇ ਰੱਖਿਆ ਕਰੋ, ਕਿਉਂਕਿ ਆ ਕੇ ਜਾਨਵਰ ਪਾਣੀ ਪੂਣੀ ਪੀ ਜਾਂਦੇ ਆ। ਆਹ ਦੇਖੋ ਬਈ, ਆਹ ਪਾਣੀ ਭਰਿਆ ਪਿਆ, ਪੂਰਾ ਫੁੱਲ ਭਰ ਦਾਂਗੇ। ਆਹ ਦੇਖੋ ਬਈ, ਹੁਣ ਜਾਨਵਰ ਪਾਣੀ ਪੀਣ ਆਏ ਆ। ਆਹ ਦੇਖੋ ਕਿੱਡੇ ਸੋਹਣੇ ਲੱਗਦੇ ਆ। ਪਾਣੀ ਥੋੜ੍ਹਾ ਜਿਹਾ ਘੱਟ ਆ, ਤਾਂ ਕਰਕੇ ਇਹਨੂੰ ਭਰ ਦਾਂਗੇ ਪੂਰੀ। ਦੇਖੋ, ਅੱਜ ਆਪਣੇ ਚੈਨਲ ਦੀ 11ਵੀਂ ਵੀਡੀਓ ਸੀ ਬਈ। ਕੱਟੀ ਆਪਣੀ ਅੱਜ ਆ 11 ਦਿਨਾਂ ਦੀ ਹੋ ਗਈ ਬਈ।